ਆਪਾਂ ਕੋਈ ਇਹਦਾ ਅੱਜ ਸੰਪਰਕ ਕਰ ਲੈਣਗੇ, ਉਹਦੇ ਆਪਾਂ ਨੂੰ ਕੱਲ੍ਹ ਨੂੰ ਟਾਈਮ ਦਿੱਤਾ, ਤੁਸੀਂ ਦੋ ਜਾਣੇ ਆ ਜਾਓ, ਚਾਰ ਜਣੇ ਆ ਜਾਓ, ਆਪਾਂ ਫਿਰ ਉਹਨੂੰ ਮਿਲ ਕੇ ਇੱਕ ਵਾਰੀ।
ਅਸੀਂ ਉਹਨੂੰ ਮਿਲ ਕੇ ਇੱਕ ਵਾਰੀ ਟਾਈਮ ਲੈ ਲਈਏ ਤੋਂ ਵੀ ਅੱਜ ਬਹਿੰਦਾ, ਕੱਲ ਬਹਿੰਦਾ।
ਜਿਵੇਂ ਕਿ ਕਿਸਾਨ ਜਥੇਬੰਦੀ ਵੱਲੋਂ ਸਮੇਂ-ਸਮੇਂ 'ਤੇ ਕੋਈ ਮੀਟਿੰਗਾਂ ਕਰਕੇ ਆਪਣੇ ਏਜੰਡੇ ਉਲੀਕੇ ਜਾਂਦੇ ਆ। ਜਿਸ ਤਰ੍ਹਾਂ ਪਹਿਲਾਂ ਵੀ ਕਾਲੇ ਕਾਨੂੰਨਾਂ ਸੰਬੰਧੀ ਇਹਨਾਂ ਨੇ ਇੱਕ ਮੁੱਠ ਹੋ ਕੇ ਸਾਰੇ ਉਹਨਾਂ ਦੇ ਜਿਹੜੇ ਕਿ ਖਿਲਾਫ ਹੋਏ ਸੀਗੇ। ਅੱਜ ਵੀ ਇੱਕ ਜਥੇਬੰਦੀਆਂ ਵੱਲੋਂ, ਜਿਹੜੀ ਕਿ ਆਜ਼ਾਦ ਜਥੇਬੰਦੀ ਵੱਲੋਂ, ਜਿਹੜੀ ਕਿਸਾਨ ਜਥੇਬੰਦੀ, ਉਹਨਾਂ ਵੱਲੋਂ ਇੱਕ ਮੀਟਿੰਗ ਉਲੀਕੀ ਗਈ ਹੈ। ਪੁੱਛਦੇ ਅਸੀਂ ਗੱਲ ਕਰਦੇ ਹਾਂ ਕਿਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਜਿਹੜਾ ਕੀ ਏਜੰਡਾ ਸੀ ਅੱਜ ਦੀ ਮੀਟਿੰਗ ਦਾ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਹੁਤ
ਪ੍ਰਧਾਨ ਜੀ, ਅੱਜ ਦੀ ਮੀਟਿੰਗ ਦਾ ਤੁਹਾਡਾ ਕੀ ਏਜੰਡਾ, ਜਿਹੜੀ ਅੱਜ ਮੀਟਿੰਗ ਤੁਸੀਂ ਇੱਥੇ ਗੁਰਦੁਆਰਾ ਸਾਹਿਬ ਰੱਖੀ?
ਬੀਕੇਯੂ ਏਕਤਾ ਆਜ਼ਾਦ ਸੂਬਾ ਗੁਮਨਜੀਤ ਸਿੰਘ ਨਿਆਲ। ਅੱਜ ਜਿਹੜੀ ਪਾਤੜਾਂ ਬਲਾਕ ਦੀ ਮੀਟਿੰਗ ਸਾਡੀ ਕੀਤੀ ਗਈ ਹੈ, ਉਹਦੇ ਵਿੱਚ ਅੱਠ ਮਹੀਨਿਆਂ ਤੋਂ ਲਗਭਗ ਸਮਾਂ ਹੋ ਚੁੱਕਿਆ ਖਨੌਰੀ ਤੇ ਸ਼ੰਭੂ ਬਾਰਡਰ 'ਤੇ ਚੱਲ ਰਹੇ ਮੋਰਚਿਆਂ ਨੂੰ। ਉਹਦੇ ਬਾਬਤ ਮੋਰਚਿਆਂ ਦੇ ਵਿੱਚ ਵੱਡੀ ਪੱਧਰ 'ਤੇ ਗਿਣਤੀ ਵਧਾਉਣੀ, ਮਾਵਾਂ ਭੈਣਾਂ ਦੇ ਵੱਡੇ ਇਕੱਠ, ਜਿਵੇਂ ਕਿ ਮੋਰਚੇ ਲਗਾਤਾਰ ਜਿੱਤ ਵਾਲੇ ਪੜਾਅ ਵਾਲੇ ਪਾਸੇ ਵੱਧਦੇ ਜਾ ਰਹੇ ਆ ਅਤੇ ਆਉਣ ਵਾਲੀ ਬਾਈ ਤਰੀਕ ਨੂੰ, ਜਿਵੇਂ ਪੰਦਰਾਂ ਤਰੀਕ ਨੂੰ ਪਹਿਲਾਂ ਅਚਾਣਾ ਮੰਡੀ ਦੇ ਵਿੱਚ ਜੀਂਦ ਜ਼ਿਲ੍ਹੇ ਦੇ ਵਿੱਚ ਵੱਡੀ ਕਿਸਾਨ ਮਹਾਂਪੰਚਾਇਤ ਹੋਈ ਹੈ ਅਤੇ ਉਸੇ ਤਰ੍ਹਾਂ ਬਾਈ ਤਰੀਕ ਨੂੰ ਜਾਣੀ ਪਿਪਲੀ ਦੇ ਵਿੱਚ ਇੱਕ ਵੱਡੀ ਕਿਸਾਨ ਮਹਾਂਪੰਚਾਇਤ ਰੱਖੀ ਗਈ ਹੈ। ਉਹਦੀਆਂ ਤਿਆਰੀਆਂ ਦੇ ਸੰਬੰਧ ਦੇ ਵਿੱਚ ਅੱਜ ਮੇਨ ਅਤੇ ਵਿਸ਼ੇਸ਼ ਏਜੰਡਾ ਸਾਡਾ ਇਹ ਹੈ ਕਿ ਅਸੀਂ ਵੱਡੀ ਗਿਣਤੀ ਦੇ ਵਿੱਚ ਪਾਤੜਾਂ ਬਲਾਕ ਦੇ ਵਿੱਚੋਂ, ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ, ਜਾਣੀ ਪੂਰੇ ਸੂਬੇ ਦੇ ਵਿੱਚੋਂ ਵੱਖ-ਵੱਖ ਬਲਾਕਾਂ ਦੀਆਂ ਮੀਟਿੰਗਾਂ ਕਰਕੇ ਅਸੀਂ ਵੱਡੇ ਵਹੀਕਲਾਂ ਦੇ ਵਿੱਚ ਉਸ ਕਿਸਾਨ ਮਹਾਂਪੰਚਾਇਤ ਦੇ ਵਿੱਚ ਪਹੁੰਚਣਾ ਹੈ, ਜਿੱਥੇ ਕਿ ਅਸੀਂ ਆਪਦੀਆਂ ਚੱਲ ਰਹੇ ਮੋਰਚਿਆਂ ਦੀਆਂ ਮੰਗਾਂ ਨੂੰ ਭਰਨ ਵਾਸਤੇ, ਪੂਰੀ ਕਿਸਾਨਾਂ ਦੇ ਵਿੱਚ ਗੱਲ ਲਿਜਾਣ ਵਾਸਤੇ ਅਤੇ ਬੀਜੇਪੀ ਬੀਜੇਪੀ ਸਰਕਾਰ ਜਿਹੜੀ ਸਾਡੇ ਕੇਂਦਰ ਦੇ ਵਿੱਚ ਆ ਅਤੇ ਹਰਿਆਣੇ ਦੇ ਵਿੱਚ ਹੈ, ਉਹਨੇ ਕਿੰਨਾ ਜ਼ਬਰ ਸਾਡੇ ਕਿਸਾਨਾਂ ਦੇ ਉੱਤੇ ਕੀਤਾ ਹੈ, ਕਿਹੜੇ ਤਰੀਕਿਆਂ ਦੇ ਨਾਲ ਸਾਨੂੰ ਉਹਨਾਂ ਬਾਰਡਰਾਂ 'ਤੇ ਰੋਕਿਆ ਹੋਇਆ, ਉਹ ਗੱਲਾਂ ਬਾਤਾਂ ਸਾਂਝੀਆਂ ਕਰਨ ਵਾਸਤੇ, ਲੋਕਾਂ 'ਚ ਲਿਜਾਣ ਵਾਸਤੇ ਅਤੇ ਮੋਰਚਿਆਂ ਨੂੰ ਤਕੜਨ ਕਰਨ ਕਰਨ ਵਾਸਤੇ ਇਸ ਏਜੰਡੇ 'ਤੇ ਵਿਸ਼ੇਸ਼ ਸਾਡੀ ਅੱਜ ਮੀਟਿੰਗ ਸੱਦੀ ਹੋਈ।
ਕਿਹੜੀ ਕਿਹੜੀ ਜਥੇਬੰਦੀ ਤੁਹਾਡੇ ਵੱਲੋਂ ਜਾ ਰਹੀ ਹੈ ਇੱਥੇ, ਜਿਹੜੀ ਕਿ ਇਹ ਅੱਜ ਦੀ ਮੀਟਿੰਗ ਤੁਹਾਡੀ ਇੱਥੇ ਲਿਖੀ ਗਈ ਹੈ ਤੁਹਾਡੀ ਜਥੇਬੰਦੀ ਵੱਲੋਂ, ਹੋਰ ਵੀ ਕਿਹੜੀਆਂ ਜਥੇਬੰਦੀਆਂ ਨੇ ਨਾਲ?
ਦੇਖੋ, ਅੱਜ ਸਾਡੀ ਬੀਕੇਯੂ ਏਕਤਾ ਆਜ਼ਾਦ ਦੀ ਮੀਟਿੰਗ ਹੈ। ਵਿਸ਼ੇਸ਼ ਤੌਰ 'ਤੇ ਜਿੰਨੀਆਂ ਵੀ ਦੋਵੇਂ ਫੋਰਮਾਂ ਦੇ ਵਿੱਚ ਗੈਰ ਰਾਜਨੀਤਿਕ ਕਿਸਾਨ ਸੰਯੁਕਤ ਮੋਰਚਾ ਅਤੇ ਕਿ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ ਜਿੰਨੀਆਂ ਜਥੇਬੰਦੀਆਂ ਸ਼ਾਮਲ ਹੈ, ਉਹਨਾਂ ਦੇ ਵਿੱਚੋਂ ਸਾਰੀਆਂ ਜਥੇਬੰਦੀਆਂ ਆਪੋ ਆਪ ਦੇ ਵਿੱਤ ਦੇ ਮੁਤਾਬਕ ਉੱਥੇ ਮਹਾਂਪੰਚਾਇਤ ਦੇ ਵਿੱਚ ਸ਼ਮੂਲੀਅਤ ਕਰਨੀ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਦੇ ਵਿੱਚੋਂ ਸਾਡੇ ਸਾਥੀਆਂ ਨੇ ਆਉਣਾ ਅਤੇ ਉੱਥੇ ਦੀਆਂ ਜਥੇਬੰਦੀਆਂ ਵੀ ਪੂਰੀਆਂ ਤਿਆਰੀਆਂ ਦੇ ਵਿੱਚ ਲੱਗੀਆਂ ਹੋਈਆਂ ਅਤੇ ਉਹ ਇੱਕ ਕਿਸਾਨ ਮਹਾਂਪੰਚਾਇਤ ਜਿਹੜੀ ਕਰਨ ਜਾ ਰਿਹਾ, ਇੱਕ ਵੱਡੇ ਪੱਧਰ 'ਤੇ ਵੱਡੀ ਰੈਲੀ ਦਾ ਰੂਪ ਧਾਰਨ ਕਰਨਾ ਅਤੇ ਇਹਨਾਂ ਮੰਗਾਂ ਨੂੰ ਮਨਵਾਉਣ ਵਾਲੇ ਪਾਸੇ ਹਰ ਇੱਕ ਕਿਸਾਨ ਨੇ, ਹਰ ਇੱਕ ਮਜ਼ਦੂਰ ਨੇ ਉਸ ਪੰਚਾਇਤ ਦੇ ਵਿੱਚ ਪਹੁੰਚ ਕੇ ਵਧਣ ਵਾਲੇ ਪਾਸੇ ਨੂੰ, ਅਸੀਂ ਮੰਗਾਂ ਮਨਾਉਣ ਵਾਲੇ ਪਾਸੇ ਨੂੰ ਅੱਗੇ ਕਦਮ ਵਧਾਉਣਾ।
ਕੀ ਲੱਗ ਰਿਹਾ ਤੁਹਾਨੂੰ, ਜਿਵੇਂ ਕਿ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਅੱਜ ਇੱਕ ਮੰਚ 'ਤੇ ਖੜ੍ਹੀਆਂ ਹੈ, ਔਰ ਜਿਸ ਤਰ੍ਹਾਂ ਦੱਸ ਰਹੇ ਸੀਗੇ ਕਿ ਕੁਛ ਹਰਿਆਣੇ ਦੇ ਜਿਹੜੇ ਕਿ ਪੁਲਿਸ ਲਾ ਲਓ ਜਾਂ ਕੋਈ ਹਰਿਆਣੇ ਦੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਕਿ ਕਹਿੰਦੇ ਜਿਹੜੇ ਕਿਸਾਨਾਂ ਵਾਸਤੇ ਲੰਗਰ ਜਾਂਦਾ ਸੀ, ਉਹਨਾਂ 'ਤੇ ਵੀ ਕੁਛ ਰੋਕ ਲਾਉਣ ਨੂੰ ਹਰਿਆਣੇ ਵੱਲੋਂ ਜਿਹੜੀ ਕਾਫੀ ਜ਼ਿਆਦਾ ਇੱਕ ਇਸ ਦੀ ਗਹਿ ਗਹਿਮਾ ਗਹਿਮੀ ਚੱਲ ਰਹੀ ਹੈ, ਕਿਉਂਕਿ ਕਿਸਾਨ ਵੀ ਕਾਫੀ ਨਾਰਾਜ਼ ਹੈ ਇਸ ਗੱਲ ਤੋਂ।
ਦੇਖੋ, ਜਿੱਡਾ ਵੱਡਾ ਪਹਿਲਾਂ ਦਿੱਲੀ ਦੇ ਵਿੱਚ ਤੇਰਾਂ ਮਹੀਨਿਆਂ ਦੇ ਲਗਭਗ ਮੋਰਚਾ ਚੱਲਿਆ ਅਤੇ ਉਦੋਂ ਵੀ ਕੁੱਲ ਲੁਕਾਈ ਉਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਸੀ ਅਤੇ ਉਸ ਵਕਤ ਵੀ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ, ਤਾਂ ਉਸ ਵਕਤ ਵੀ ਉਹਨੂੰ ਲੋਕਾਂ ਦੇ ਇੱਕ ਵੱਡੇ ਅੰਦੋਲਨ ਦੇ ਅੱਗੇ ਝੁਕਣਾ ਪਿਆ ਅਤੇ ਉਹ ਕਾਲੇ ਕਾਨੂੰਨ ਵਾਪਸ ਲੈਣੇ ਪਏ। ਅੱਜ ਵੀ ਉਸੇ ਅੰਦੋਲਨ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ, ਐਮ ਐਸ ਪੀ ਦੀ ਗਰੰਟੀ ਹੈ, ਲਖੀਮਪੁਰ ਖੀਰੀ ਵਾਲੀ ਹੈ ਜਾਂ ਮਨਰੇਗਾ ਦੀ ਦਿਹਾੜੀ ਵਾਲੇ ਮਜ਼ਦੂਰਾਂ ਦੇ ਪੱਖ ਦੀਆਂ ਗੱਲਾਂ, ਉਹ ਵਧਾਓ ਮੰਗਾਂ ਨੂੰ ਮਨਾਉਣ ਵਾਸਤੇ ਚੱਲਿਆ। ਤਾਂ ਉਹਨਾਂ ਮੰਗਾਂ ਤੋਂ ਸਾਨੂੰ ਪਿੱਛੇ ਕਰਨ ਵਾਸਤੇ ਪ੍ਰਸ਼ਾਸਨ ਵੀ ਜ਼ੋਰ ਲਾਊ, ਲੰਗਰਾਂ 'ਤੇ ਵੀ ਪਾਬੰਦੀਆਂ ਲਾਊਗਾ, ਹੋਰ ਜਿੰਨੇ ਵੀ ਇਸ ਅੰਦੋਲਨ ਨੂੰ ਸਪੋਰਟ ਕਰਨ ਵਾਲੇ ਉਹਨਾਂ ਨੂੰ ਵੀ ਰੋਕੂਗਾ। ਜਿਵੇਂ ਜਦੋਂ ਅੰਦੋਲਨ ਸ਼ੁਰੂ ਹੋਇਆ ਤਾਂ ਵੱਡੇ ਪੱਧਰ 'ਤੇ ਹਰਿਆਣੇ ਦੇ ਵਿੱਚ ਸਾਡੇ ਉਹਨਾਂ ਕਿਸਾਨਾਂ ਦੇ ਬਾਰਾਂ ਦੇ ਉੱਤੇ ਨੋਟਿਸ ਵੀ ਚਮ ਚਪਕੇ ਗਏ ਕਿ ਤੁਹਾਡੀਆਂ ਜ਼ਮੀਨਾਂ ਜ਼ਬਤ ਕੀਤੀਆਂ ਜਾਣਗੀਆਂ, ਤੁਹਾਡੀਆਂ ਲਾਲ ਲਕੀਰ ਦੇ ਵਿੱਚ ਐਂਟਰੀਆਂ ਹੋ ਜਾਣਗੀਆਂ, ਪਾਸਪੋਰਟਾਂ 'ਤੇ ਪਾਬੰਦੀਆਂ ਲਾਈਆਂ, ਬੈਂਕਾਂ ਦੇ ਵਿੱਚ ਪਾਬੰਦੀਆਂ ਲਾਈਆਂ ਅਤੇ ਹਰ ਇੱਕ ਤਰੀਕਾ ਸਰਕਾਰ ਨੇ ਆਪਦਾ ਮਤਲਬ ਵਰਤਿਆ ਸਾਡੇ ਕਿਸਾਨਾਂ 'ਤੇ, ਪਰ ਉਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੋਇਆ। ਲੋਕ ਉਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰੀ ਅਤੇ ਅੰਦੋਲਨ ਤਕੜਾ ਹੋਇਆ। ਇਸੇ ਤਰੀਕੇ ਨਾਲ ਚਾਹੇ ਪ੍ਰਸ਼ਾਸਨ ਰੋਕੇ, ਕਿਉਂਕਿ ਪ੍ਰਸ਼ਾਸਨ ਨੇ ਬੀਜੇਪੀ ਸਰਕਾਰ ਦਾ, ਕੇਂਦਰ ਸਰਕਾਰ ਦਾ ਹੁਕਮ ਮੰਨਣਾ, ਉਹ ਆਪਦੀ ਜ਼ਿੰਮੇਵਾਰੀ 'ਤੇ ਨੇ, ਪ੍ਰਸ਼ਾਸਨ ਨੇ ਆਪਦੀ ਡਿਊਟੀ ਕਰਨੀ ਹੈ, ਸਾਡੇ ਕਿਸਾਨਾਂ ਨੇ, ਸੰਘਰਸ਼ੀ ਲੋਕਾਂ ਨੇ ਆਪਣੀ ਡਿਊਟੀ ਕਰਨੀ ਹੈ ਅਤੇ ਉਹ ਡਿਊਟੀ ਦੇ ਮੁਤਾਬਕ ਉਹ ਸੰਘਰਸ਼ ਦੇ ਵਿੱਚ ਲੰਗਰਾਂ ਦੀਆਂ ਸੇਵਾਵਾਂ ਵੀ ਨਿਭਾਉਣਗੇ ਅਤੇ ਅੰਦੋਲਨਾਂ ਦੇ ਵਿੱਚ ਵੀ ਜਾਣਗੇ ਅਤੇ ਅੰਦੋਲਨਾਂ ਨੂੰ ਤਕੜੇ ਵੀ ਕਰਨਗੇ। ਮਤਲਬ ਇਹ ਕਿਸੇ ਪਾਬੰਦੀਆਂ ਦੇ ਮੁਹਤਾਜ ਨਹੀਂ, ਆਪਦੀਆਂ ਮੰਗਾਂ ਮੰਨਣ ਵਾਲੇ ਕਿਸਾਨ ਤਾਂ ਆਪਦੀਆਂ ਮੰਗਾਂ ਵਾਸਤੇ ਲੜਦੇ ਰਹਿਣਗੇ।
ਜਿਹੜੀ ਤੁਸੀਂ ਕਹਿ ਰਹੇ ਹੋ ਕਿ ਮਹਾਪੰਚਾਇਤ ਕਿੱਥੇ ਹੋਊਗੀ ਔਰ ਕਿੰਨੀਆਂ ਜਥੇਬੰਦੀਆਂ ਹੋਣਗੀਆਂ, ਕਿੰਨਾ ਕੁ ਲੱਗਦਾ ਤੁਹਾਨੂੰ ਉੱਥੇ ਇਕੱਠ ਹੋਊਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਿਹੜੀਆਂ ਹੋਰ ਕਿਸਾਨ ਜਥੇਬੰਦੀਆਂ ਵੀ ਕੀ ਪ੍ਰਸ਼ਾਸਨ ਵੱਲੋਂ ਰੋਕ ਵੀ ਲਾਈ ਜਾਊਗੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਕਿੰਨਾ ਇਕੱਠ ਹੋ ਸਕਦਾ?
ਦੇਖੋ, ਜਿਹੜੀ ਇਹ ਮਹਾਂਪੰਚਾਇਤ ਬਾਈ ਤਰੀਕ ਨੂੰ ਹੋਣ ਜਾ ਰਹੀ ਹੈ ਇਸੇ ਨੌਵੇਂ ਮਹੀਨੇ ਦੀ ਨੂੰ, ਉਹ ਕੁਰੂਕਸ਼ੇਤਰ ਦੇ ਪਿਪਲੀ ਦੇ ਅਨਾਜ ਮੰਡੀ ਦੇ ਵਿੱਚ ਹੋਣ ਜਾ ਰਹੀ ਹੈ ਅਤੇ ਉੱਥੇ ਜਿੱਡੇ ਵੱਡੇ ਇਕੱਠ ਦੀ ਉਮੀਦ ਆ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਵੱਡੇ ਇਕੱਠ ਹੋਣੇ ਆ। ਜੇ ਪ੍ਰਸ਼ਾਸਨ ਕਿਸੇ ਤਰ੍ਹਾਂ ਦੀਆਂ ਸੜਕਾਂ 'ਤੇ ਕੋਈ ਨਾਕੇ ਲਾਉਂਦਾ ਜਾਂ ਕਿਸੇ ਤਰ੍ਹਾਂ ਦੀਆਂ ਪਾਬੰਦੀਆਂ ਲਾਉਂਦਾ, ਕਿਸੇ ਆਗੂਆਂ ਦੇ ਘਰਾਂ 'ਤੇ ਛਾਪੇਮਾਰੀਆਂ ਕਰਦਾ, ਤਾਂ ਉਸ ਜਥੇਬੰਦੀਆਂ ਦੇ ਜਾਬਤੇ ਦੇ ਵਿੱਚ ਰਹਿ ਕੇ ਅਸੀਂ ਸੰਘਰਸ਼ਾਂ ਦੇ ਜ਼ਰੀਏ ਉਹਨੂੰ ਵੀ ਨਿਪਟਾਂਗੇ ਅਤੇ ਇਹੋ ਜਿਹੀਆਂ ਰੋਕਾਂ ਸਰਕਾਰ ਨੇ ਲਾਉਣੀ ਹੈ। ਪਹਿਲਾਂ ਵੀ ਜਿਸ ਦਿਨ ਪੰਦਰਾਂ ਤਰੀਕ ਨੂੰ ਅਚਾਣੇ ਅਨਾਜ ਮੰਡੀ ਦੇ ਵਿੱਚ ਸਾਡੇ ਕਿਸਾਨ ਗਏ ਆ ਤਾਂ ਉਸ ਵਕਤ ਵੀ ਵੱਡੇ ਪੱਧਰ 'ਤੇ ਪ੍ਰਸ਼ਾਸਨ ਨੇ ਰੋਕਣ ਦੀ ਆਪਦੀ ਕਾਰਵਾਈ ਕੀਤੀ ਹੈ, ਜਾਣੀ ਉਹਨਾਂ ਰੋਕਾਂ ਰਾਕਾਂ ਨੂੰ ਤੋੜ ਕੇ ਕਿਸਾਨ ਫਿਰ ਵੀ ਉਹ ਮਹਾਂ ਪੰਚਾਇਤ ਦੇ ਵਿੱਚ ਪਹੁੰਚਿਆ। ਅਤੇ ਜੇ ਹੁਣ ਵੀ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਇਹੋ ਜਿਹੀ ਹਰਕਤ ਕਰਦਾ ਤਾਂ ਕਿਸਾਨਾਂ ਨੇ ਉਸ ਪੰਚਾਇਤ ਮਹਾਂ ਪੰਚਾਇਤ ਦੇ ਵਿੱਚ ਪਹੁੰਚਣਾ। ਆਹ ਰੋਕਾਂ ਰਾਕਾਂ ਕੋਈ ਮਤਲਬ ਲੋਕਾਂ ਅੱਗੇ ਨਹੀਂ ਅੜਦੇ ਆਉਂਦੀਆਂ। ਸੰਘਰਸ਼ੀ ਲੋਕ, ਕਿਰਤ ਕਰਨ ਵਾਲੇ ਲੋਕ ਆਪਦੇ ਸੰਘਰਸ਼ ਨੂੰ ਅੱਗੇ ਵਧਾਉਣ ਵਾਸਤੇ ਆ ਉਸ ਮੰਡੀ ਦੇ ਵਿੱਚ ਪਹੁੰਚ ਹੀ ਜਾਣਾ ਪਿਪਲੀ।
ਜਿਵੇਂ ਕਿ ਅੱਜ ਮੀਟਿੰਗ ਦੇ ਵਿੱਚ ਉਲੀਕੇ ਗਏ ਆ ਪ੍ਰੋਗਰਾਮ ਕਿਹੜੀ ਕਿ ਆਉਣ ਵਾਲੀ ਬਾਈ ਤਰੀਕ ਨੂੰ ਜਿਹੜਾ ਮਹਾਪੰਚਾਇਤ ਕੁਰੂਕਸ਼ੇਤਰ ਦੇ ਵਿੱਚ ਹੋਣੀ ਆ, ਉਹਦੇ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਆ। ਇਹਨਾਂ ਨੇ ਇੱਕ ਬੀਬੀਆਂ ਨੂੰ ਵੀ ਸੁਨੇਹਾ ਲਾਇਆ ਕਿ ਜਿਹੜੀਆਂ ਬੀਬੀਆਂ ਭੈਣਾਂ ਸਾਰੀਆਂ ਜਿੰਨੀਆਂ ਵੀ ਆ ਸਾਡੇ ਨਾਲ ਰਲ ਕੇ ਉੱਥੇ ਮਹਾਪੰਚਾਇਤ ਦੇ ਵਿੱਚ ਹਿੱਸਾ ਬਣਨ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਏ ਉਹ ਹੱਕੀ ਮੰਗਾਂ ਵਾਸਤੇ ਇਹ ਕਾਫੀ ਲੰਬਾ ਸੰਘਰਸ਼ ਵਿੱਢਿਆ ਹੋਇਆ ਇਹਨਾਂ ਨੇ, ਕਿਉਂਕਿ ਸੜਕਾਂ 'ਤੇ ਆਏ ਹੋਏ ਆ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੁਰੂਕਸ਼ੇਤਰ ਵਾਲੀ ਇਹਨਾਂ ਦੀ ਮਹਾਂ ਰੈਲੀ ਮਹਾਪੰਚਾਇਤ ਹੈ, ਉੱਥੇ ਕਿਸ ਤਰ੍ਹਾਂ ਦਾ ਇਕੱਠ ਦੇਖਣ ਨੂੰ ਮਿਲੇਗਾ ਔਰ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਿਸ ਤਰ੍ਹਾਂ ਦਾ ਕਦਮ ਚੁੱਕਿਆ ਜਾਵੇਗਾ।